ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਇੱਕ ਇਹੋ ਜਿਹੇ ਅਸਥਾਨ ਦੇ ਦਰਸ਼ਨ ਕਰਵਾਉਣ ਦੇ ਲਈ ਜਿਸ ਦਾ ਕਿ YouTube ਦੇ ਉੱਪਰ ਜਾਂ ਕਿਤੇ ਹੋਰ ਕੋਈ ਪਲੇਟਫਾਰਮ ਦੇ ਉੱਪਰ ਕੋਈ ਵੀ ਜ਼ਿਕਰ ਨਹੀਂ ਮਿਲਦਾ। ਕੋਈ ਅੱਜ ਤੱਕ ਮਤਲਬ ਕਹਿਣ ਦਾ ਕੋਈ ਵੀਡੀਓ ਹੈ ਹੀ ਨਹੀਂ, ਨਾ ਮੈਂ ਦੇਖੀ ਹੋਈ ਹੈ ਕਿਸੇ YouTube ਦੇ ਉੱਪਰ। ਮੈਂ ਬਹੁਤ ਮਤਲਬ ਸਰਚ ਕੀਤਾ ਵੀ ਇਸ ਸਥਾਨ ਦੇ ਬਾਰੇ ਮੈਂ ਪਹਿਲਾਂ ਥੋੜ੍ਹੀ ਜਿਹੀ ਜਾਣਕਾਰੀ ਲਵਾਂ, ਪਰ ਨਹੀਂ ਮਿਲਿਆ, ਇਸ ਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲੀ। ਤੇ ਇਹ ਸਥਾਨ ਦਾ ਨਾਮ ਹੈ ਸੰਗਤ ਜੀ ਗੁਰਦੁਆਰਾ ਸ੍ਰੀ ਬੱਲ ਖਾਲਸਾ ਪਾਤਸ਼ਾਹੀ ਨੌਵੀਂ। ਅਤੇ ਇਹ ਸਥਾਨ ਸ਼ਹਿਰ ਊਨਾ ਤੋਂ ਇੱਕ ਰਾਸਤਾ ਜਾਂਦਾ ਜੋ ਪੀਰ ਨਿਗਾਹ ਰੋਡ ਜਾਂਦਾ ਊਨੇ ਤੋਂ, ਉਸ ਤੋਂ ਅੱਗੇ ਚੱਲ ਕੇ ਜਾ ਕੇ ਇਹ ਰਾਸਤਾ ਕੱਟ ਜਾਂਦਾ ਤੇ ਪਹਾੜੀ ਦੇ ਵਿੱਚ ਦੀ ਹੁੰਦਾ ਹੋਇਆ ਪਤਲਾ ਰਾਸਤਾ ਇਸ ਸਥਾਨ ਤੱਕ ਆ ਕੇ ਪਹੁੰਚਦਾ। ਤੇ ਸੰਗਤ ਜੀ, ਚੱਲਦੇ ਹਾਂ ਅੱਗੇ ਤੇ ਜੋ ਕੁਝ ਵੀ ਅੱਗੇ ਜਾ ਕੇ ਜਾਣਕਾਰੀ ਮਿਲੂਗੀ ਤੁਹਾਡੇ ਨਾਲ ਸਾਰੀ ਸਾਂਝੀ ਕਰਾਂਗੇ ਤੇ ਦਰਸ਼ਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜੋ ਅਸੀਂ ਇਸ ਸਥਾਨ ਤੇ ਆਏ ਗੁਰਦੁਆਰਾ ਸ੍ਰੀ ਬੱਲ ਖਾਲਸਾ ਸਾਹਿਬ ਜੀ, ਤੇ ਇਸ ਦਾ ਇਤਿਹਾਸ ਕੀ ਹੈ ਜੀ?
ਹਾਂਜੀ
ਇੱਥੇ ਮਤਲਬ ਕਿਹੜੇ ਗੁਰੂ ਸਾਹਿਬਾਨ ਆਏ ਤੇ ਕਦੋਂ ਆਏ?
ਹਾਂਜੀ, ਇਹ ਤਪ ਸਥਾਨ ਊਨਾ ਤੇ 14 ਕਿਲੋਮੀਟਰ ਦੂਰ ਪੀਰ ਨਿਗਾਹ ਦੇ ਲਾਗੇ ਤਪ ਸਥਾਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੌਵੇਂ ਪਾਤਸ਼ਾਹ ਦਾ ਹੈ। ਇੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ 9 ਮਹੀਨੇ 9 ਦਿਨ 9 ਘੜੀਆਂ ਤਪੱਸਿਆ ਕੀਤੀ। ਇਸ ਪਿੰਡ ਦੇ ਨਗਰ ਨਿਵਾਸੀ ਪਿੰਡ ਬੱਲ ਖਾਲਸਾ ਵਾਲੇ ਰਾਜਪੂਤ ਸਿੱਖ ਇੱਥੇ ਬਣੇ ਹਨ, ਕਿਉਂਕਿ ਇਹ ਬਣਬੱਗੀ ਤੋਂ ਆਏ ਸੀ ਤੇ ਇੱਥੇ ਆ ਕੇ ਸਾਡਾ ਜਿਹੜਾ ਇਤਿਹਾਸ ਮਹਾਰਾਜਾ ਦੇ ਨਾਲ ਜੁੜਿਆ ਹੈ। ਇੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਆ ਕੇ ਇਸ ਸਥਾਨ ਤੇ ਤਪੱਸਿਆ ਕੀਤੀ, ਕਿਉਂਕਿ ਸਾਡੇ ਕੋਲੋਂ ਪਿਛਲੇ ਉੱਥੇ ਕੁਲ ਦੇ ਵਿੱਚ ਕੁਛ ਜੀਵ ਤੇ ਜੰਤੂ ਤੇ ਮੱਝਾਂ ਗਾਈਆਂ, ਜਿਸ ਦੇ ਕਾਰਨ ਉਹ ਅੱਗ ਦੇ ਵਿੱਚ ਜਲ ਗਈ ਸੀ, ਜਿਸ ਦੇ ਕਾਰਨ ਸਾਨੂੰ ਉੱਥੇ ਸ਼ਰਾਪ ਲੱਗਿਆ ਤੇ ਉਸ ਪਿੰਡ ਬਣੀ ਨੂੰ ਅਸੀਂ ਛੱਡ ਕੇ ਇਸ ਸਥਾਨ ਤੇ ਆਏ। ਜਦੋਂ ਅਸੀਂ ਇੱਥੇ ਭੋਜਨ ਕਰਦੇ ਸੀ ਤੇ ਸਾਡੇ ਭੋਜਨ ਦੇ ਵਿੱਚ ਕੀੜੇ ਦਿਖਾਈ ਦਿੰਦੇ ਸੀ ਤੇ ਖੂਨ ਦੇ ਪਾਣੀ ਦੇ ਵਿੱਚ ਖੂਨ ਸਾਨੂੰ ਜਾਪਦਾ ਸੀ, ਜਿਹੜਾ ਅਸੀਂ ਸ਼੍ਰੀ ਬਾਬਾ ਬਾਲਕ ਨਾਥ ਨੂੰ ਮੰਨਦੇ ਸਨ ਜਾਂ ਸ਼੍ਰੀ ਜਵਾਲਾ ਜੀ ਮਾਤਾ ਜੀ ਨੂੰ ਮੰਨਦੇ ਸਨ, ਪਰ ਅਸੀਂ ਹਰੇਕ ਦੀ ਮਾਨਤਾ ਕੀਤੀ, ਪਰ ਸਾਡਾ ਇਹ ਦੁੱਖ ਦੂਰ ਨਹੀਂ ਹੋਇਆ।
ਜੀ।
ਫਿਰ ਸਾਨੂੰ ਕਿਸੇ ਗੁਰਸਿੱਖ ਨੇ ਦੱਸਿਆ ਕਿ ਤੁਸੀਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਚਲੇ ਜਾਓ, ਉੱਥੇ ਸਿੱਖਾਂ ਦੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਇਸ ਵੇਲੇ ਗੱਦੀ ਤੇ ਬਿਰਾਜਮਾਨ ਹਨ। ਉੱਥੇ ਸਾਡੇ ਜਿਹੜੇ ਪਰਿਵਾਰ ਥੇ ਉਹ ਸਾਰੇ ਇੱਥੋਂ ਉਸ ਥਾਂ ਤੇ ਪਹੁੰਚ ਗਏ।
ਸ਼ਾਨਦਾਰ।
ਜਦੋਂ ਮਹਾਰਾਜ ਦੇ ਕੋਲ ਅਸੀਂ ਹਾਜ਼ਰ ਹੋਏ ਤਾਂ ਮਹਾਰਾਜ ਨੇ ਨੂੰ ਸਾਰਾ ਇਹ ਜਿਹੜਾ ਦੁੱਖ ਅਸੀਂ ਦੱਸਿਆ ਤੇ ਮਹਾਰਾਜ ਨੇ ਕਿਹਾ ਕਿ ਤੁਸੀਂ ਸਾਰੇ ਪਹਿਲਾਂ 3 ਦਿਨ ਲੰਗਰ ਦੀ ਸੇਵਾ ਕਰੋ, ਉਸ ਤੋਂ ਬਾਅਦ ਮੇਰੇ ਕੋਲ ਹਾਜ਼ਰ ਹੋਇਓ। ਸੋ ਸਾਰੇ ਪਰਿਵਾਰ ਉੱਥੇ 3 ਦਿਨ ਮਹਾਰਾਜ ਦੇ ਲੰਗਰ ਦੀ ਸੇਵਾ ਕਰਦੇ ਰਹੇ। ਉਸ ਤੋਂ ਬਾਅਦ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਕੋਲ ਅਸੀਂ ਹਾਜ਼ਰ ਹੋਏ ਤੇ ਮਹਾਰਾਜ ਨੇ ਸਾਨੂੰ ਦੱਸਿਆ। ਜਦੋਂ ਅਸੀਂ ਉੱਥੇ ਭੋਜਨ ਕੀਤਾ ਤੇ ਸਾਡੇ ਜਿਹੜੇ ਭੋਜਨ ਦੇ ਵਿੱਚ ਕੀੜੇ ਤੇ ਖੂਨ ਪਾਣੀ ਦੇ ਵਿੱਚ ਦਿਖਾਈ ਦਿੰਦਾ ਸੀ, ਉਹ ਬੰਦ ਹੋ ਗਿਆ। ਤੇ ਮਹਾਰਾਜ ਨੇ ਆਖਿਆ ਵੀ ਸਿੰਘੋ, ਤੁਹਾਡਾ ਅਸੀਂ ਇਹ ਦੁੱਖ ਦੂਰ ਤਾਂ ਕਰ ਦਿੱਤਾ ਹੈ, ਪਰ ਇਹ ਬਹੁਤ ਵੱਡਾ ਸ਼ਰਾਪ ਹੈ, ਇਸ ਕਰਕੇ ਕਿਸੇ ਸਮੇਂ ਮੈਨੂੰ ਉੱਥੇ ਆ ਕੇ ਤੁਹਾਨੂੰ ਤਪਸ ਕਰਨਾ ਪਵੇਗਾ ਤੇ ਤੁਹਾਡਾ ਦੁੱਖ ਦੂਰ ਕੀਤਾ ਜਾਵੇਗਾ। ਸਮਾਂ ਬੀਤ ਗਿਆ ਤੇ ਸਾਡੇ ਸਾਰੇ ਪਰਿਵਾਰ ਵਾਪਸ ਮੁੜ ਬੱਲ ਖਾਲਸਾ ਪਿੰਡ ਦੇ ਵਿੱਚ ਹਾਜ਼ਰ ਹੋਏ, ਇੱਥੇ ਆਪਣਾ ਕੰਮਕਾਰ ਦੇ ਵਿੱਚ ਲੱਗ ਪਏ। ਕੁਝ ਸਮੇਂ ਬਾਅਦ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇਸ ਧਰਤੀ ਤੇ ਆਏ ਤੇ ਇੱਥੇ ਉਹਨਾਂ ਨੇ 9 ਮਹੀਨੇ 9 ਦਿਨ 9 ਘੜੀਆਂ ਤਪੱਸਿਆ ਕੀਤੀ। ਜਦੋਂ ਜਾਣ ਲੱਗੇ ਤੇ ਉਹ ਪ੍ਰਗਟ ਹੋਏ ਤੇ ਆਖਣ ਲੱਗੇ, ਸਾਰੇ ਬਜ਼ੁਰਗ ਇਕੱਠੇ ਕੀਤੇ ਕਿ ਮਹਾਰਾਜ, ਅਸੀਂ ਤੁਹਾਡੇ ਚਰਨਾਂ ਦੇ ਵਿੱਚ ਬੜਾ ਤੁਹਾਡਾ ਧੰਨਵਾਦ, ਤੁਸੀਂ ਇੱਥੇ ਸਾਨੂੰ ਦਰਸ਼ਨ ਦਿੱਤੇ। ਤੇ ਮਹਾਰਾਜ ਨੇ ਆਖਿਆ, ਭਾਈ ਮੈਂ ਤੁਹਾਡਾ ਕੁੱਲ ਦਾ ਗੁਰੂ ਹੋਵਾਂਗਾ ਤੇ ਤੁਸੀਂ ਸਾਰਿਆਂ ਨੇ ਇੱਥੇ ਤੁਹਾਨੂੰ ਮੇਰੀਆਂ 2-3 ਸ਼ਰਤਾਂ ਮੰਨਣੀਆਂ ਪੈਣੀਆਂ, ਤੁਹਾਨੂੰ ਸਿੰਘ ਬਣਨਾ ਪੈਣਾ ਹੈ। ਸੋ ਹੁੱਕਾ ਤੰਬਾਕੂ ਇਹ ਚੀਜ਼ਾਂ ਯੂਜ ਨਹੀਂ ਕਰਨੀਆਂ ਤੇ ਲੜਕੀ ਦਾ ਕੋਈ ਪੈਸਾ ਨਹੀਂ ਲੈਣਾ ਤੇ ਤੁਸੀਂ ਵਧੋ ਫੁੱਲੋਗੇ। ਇਸ ਕਰਕੇ ਮਹਾਰਾਜ ਇਹ ਬਚਨ ਕਰਕੇ ਇਸ ਸਥਾਨ ਤੋਂ ਅੱਗੇ ਅਨੰਦਪੁਰ ਸਾਹਿਬ ਨੂੰ ਚਲੇ ਗਏ। ਜਾਂਦੇ ਹੋਏ ਰਾਹ ਦੇ ਵਿੱਚ ਰਾਧਾ ਸਵਾਮੀਪੁਰ ਬਾਗ, ਉੱਥੇ ਇੱਕ ਰਾਤ ਠਹਿਰੇ, ਫਿਰ ਮਹਾਰਾਜ ਇੱਥੋਂ ਅਨੰਦਪੁਰ ਦੀ ਧਰਤੀ ਨੂੰ ਚਲੇ ਗਏ। ਸੋ ਇਹ ਇਤਿਹਾਸ ਜਦੋਂ ਦਾ ਬਣਿਆ ਹਾਂ, ਅਸੀਂ ਇੱਥੋਂ ਦੇ ਸਿੱਖ ਰਾਜਪੂਤ ਬਨਿਆਲ ਹਾਂ। ਸੋ ਇਹ ਇਤਿਹਾਸ ਇੱਥੇ ਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਧੰਨਵਾਦ ਜੀ। ਸਾਨੂੰ ਵੀ ਸੰਗਤ ਜੀ ਇਹ ਜਿਹੜਾ ਸਥਾਨ ਆ ਨਾ ਲੱਭਣ ਦੇ ਵਿੱਚ ਬਹੁਤ ਮਤਲਬ ਸਾਨੂੰ ਹੋਇਆ ਵੀ ਅਸੀਂ ਕਈਆਂ ਜਣਿਆਂ ਨੂੰ ਪੁੱਛਿਆ ਵੀ ਇਹ ਸਥਾਨ ਵੀ ਮਤਲਬ ਇੱਥੇ ਹੈ, ਇਦਾਂ ਨਾਮ ਹੈ ਬੱਲ ਖਾਲਸਾ, ਕਿਉਂਕਿ ਮੈਂ ਵੀ ਗੂਗਲ ਦੇ ਉੱਪਰ ਹੀ ਦੇਖਿਆ ਸੀ ਇਸ ਸਥਾਨ ਦੇ ਬਾਰੇ ਤੇ ਕੋਈ ਕਿਤਾਬ ਦੇ ਵਿੱਚ ਵੀ ਮੈਨੂੰ ਪਹਿਲਾਂ ਇਸ ਸਥਾਨ ਦਾ ਜ਼ਿਕਰ ਨਾ ਮਿਲਿਆ। ਤੇ ਰਾਤ ਅਸੀਂ ਕੱਟੀ ਫਿਰ ਗੁਰਦੁਆਰਾ ਸ੍ਰੀ ਭਭੌਰ ਸਾਹਿਬ, ਉੱਥੋਂ ਚੱਲ ਕੇ ਅਸੀਂ ਫਿਰ ਤਕਰੀਬਨ ਨੰਗਲ ਸ਼ਹਿਰ ਤੋਂ ਸਾਨੂੰ 1.5 ਘੰਟਾ ਇੱਥੇ ਤੱਕ ਆਉਂਦਿਆਂ ਨੂੰ ਲੱਗ ਗਿਆ। ਬਹੁਤ ਸੋਹਣਾ ਸਥਾਨ ਹੈ। ਵਾਹਿਗੁਰੂ। ਸੰਗਤ ਜੀ, ਮੈਂ ਇਸ ਅਸਥਾਨ ਦਾ ਜਿਹੜਾ ਮਤਲਬ ਮੈਪ ਆ, ਜੋ ਇਸ ਦਾ ਰਾਸਤਾ ਨਾ, ਮੈਂ ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਲਿੰਕ ਦੇ ਦੇਵਾਂ ਤੇ ਤੁਸੀਂ ਵੀ ਇੱਥੇ ਆਣਾ, ਆਪਣੇ ਬੱਚਿਆਂ ਨੂੰ ਪਰਿਵਾਰਾਂ ਨੂੰ ਲੈ ਕੇ ਆਣਾ ਤੇ ਬਹੁਤ ਸੋਹਣਾ ਸਥਾਨ ਹੈ ਸੰਗਤ ਜੀ। ਪਹਾੜਾਂ ਦੇ ਵਿੱਚ ਬਹੁਤ ਸੋਹਣਾ ਸਥਾਨ ਬਣਿਆ ਹੋਇਆ, ਬੜਾ ਮਨ ਨੂੰ ਸਕੂਨ ਮਿਲ ਰਿਹਾ ਹੈ। ਵਾਹਿਗੁਰੂ।
ਦੂਰ ਦੂਰ ਤੱਕ ਸੰਗਤ ਜੀ ਕੁਝ ਵੀ ਨਹੀਂ ਨਜ਼ਰ ਆ ਰਿਹਾ ਸਿਵਾਏ ਪਹਾੜਾਂ ਤੋਂ। ਇਹ ਅਸੀਂ ਉੱਪਰ ਜਾ ਰਹੇ ਹਾਂ ਛੱਤ ਦੇ ਉੱਪਰ ਵੀ ਜਾ ਕੇ ਹੋਰ ਸਥਾਨ ਦੇਖਦੇ ਹਾਂ, ਕਿਉਂਕਿ ਇਧਰਲੀ ਸਾਈਡ ਤੇ ਮਾਤਾ ਜੀ ਨੇ ਆਖਿਆ ਵੀ ਨਿਸ਼ਾਨ ਸਾਹਿਬ ਉੱਧਰ ਬਣਿਆ ਹੋਇਆ ਹੈ, ਤੇ ਉੱਧਰ ਚੱਲਦੇ ਹਾਂ ਜੀ। ਇਸ ਸਥਾਨ ਦੇ ਬਾਰੇ ਨਾ ਮੈਨੂੰ ਕਿਸੇ ਮੁੰਡੇ ਨੇ ਦੱਸਿਆ ਸੀ ਸਾਡੇ ਸ਼ਹਿਰ ਦੇ ਵਿੱਚ ਹੀ। ਉਹ ਕਹਿੰਦੇ ਵੀ ਤੁਸੀਂ ਜਾਂਦੇ ਜਾਂਦੇ ਜਿਵੇਂ ਤੁਸੀਂ ਰਹਿੰਦੇ ਹੋ ਵੀ ਤੁਸੀਂ ਕਦੇ ਵੀ ਮਤਲਬ ਇਸ ਸਥਾਨ ਦੇ ਬਾਰੇ ਜਾਣਦੇ ਹੋ, ਤਾਂ ਫਿਰ ਮੈਂ ਉਸ ਮੁੰਡੇ ਤੋਂ ਇਸ ਚੀਜ਼ ਦੇ ਬਾਰੇ ਪਤਾ ਕੀਤਾ ਸੀ। ਤੇ ਫਿਰ ਚਲੋ ਵਾਹਿਗੁਰੂ ਦੀ ਮਿਹਰ ਹੋਈ ਆ ਤੇ ਉਹਨਾਂ ਨੇ ਬੁਲਾਇਆ। ਭਾਗਾਂ ਵਾਲਿਆਂ, ਕਿਸਮਤ ਵਾਲਿਆਂ ਜੀ ਸਾਨੂੰ ਇੱਥੇ ਆਉਣਾ ਜੋ ਨਸੀਬ ਹੋਇਆ। ਬਹੁਤ ਸੋਹਣਾ, ਬਹੁਤ ਸੋਹਣਾ ਇਮਾਰਤ ਬਣੀ ਹੋਈ ਹੈ। ਤੇ ਮਾਤਾ ਜੀ ਇੱਥੇ ਆਖਦੇ, ਕਹਿੰਦੇ ਵੀ ਇੱਥੇ ਵੈਸੇ ਹੀ ਵੀ ਆਮ ਹੀ ਵੀ ਜਿੱਦਾਂ ਜੰਗਲੀ ਜਾਨਵਰ, ਜੰਗਲੀ ਜਾਨਵਰ ਦਾ ਮਤਲਬ ਇਹ ਨਹੀਂ ਵੀ ਸ਼ੇਰ ਸ਼ੂਰ ਆ ਜਾਂਦੇ ਨੇ, ਵੀ ਹੋਰ ਜਿੱਦਾਂ ਹਿਰਨ ਹੋ ਗਏ, ਕੋਈ ਹੋਰ ਜਾਨਵਰ ਬੱਗੇ ਬੁੱਗੇ ਜੇ ਕੁਝ ਵੀ ਹੁੰਦੇ ਨੇ ਜੋ ਵੀ ਇੱਥੇ ਆ ਜਾਂਦੇ ਨੇ। ਇਸ ਕਰਕੇ ਸਾਨੂੰ ਇਹ ਮਤਲਬ ਬਹੁਤ ਇਹਤਿਆਤ ਰੱਖਣਾ ਪੈਂਦਾ। ਵਾਹਿਗੁਰੂ, ਬਹੁਤ ਸੋਹਣਾ ਸਥਾਨ ਹੈ ਜੀ। ਸਾਹਮਣੇ ਝਰਨਿਆਂ ਦੀ ਆਵਾਜ਼ ਬਹੁਤ ਆ ਰਹੀ ਆ ਕਿਉਂਕਿ ਪਾਣੀ ਬੜੀ ਤੇਜ਼ ਉੱਪਰੋਂ ਆ ਰਿਹਾ। ਇਸ ਸਥਾਨ ਦੀ ਜਿਹੜੀ ਦੂਰੀ ਹੈ ਤਕਰੀਬਨ ਆਪਣੇ ਭੰਬੌਰ ਸਾਹਿਬ ਤੋਂ ਕੋਈ 30 ਕਿਲੋਮੀਟਰ ਦੇ ਲਗਭਗ ਪੈਂਦੀ ਹੈ ਜੀ। ਇਹ ਇਸ ਸਥਾਨ ਦਾ ਇਤਿਹਾਸ ਲਿਖਿਆ ਹੋਇਆ ਹੈ ਤੇ ਤੁਸੀਂ ਵੀਡੀਓ ਨੂੰ ਮਤਲਬ ਰੋਕ ਕੇ ਸਕਿਪ ਕਰਕੇ ਇਹ ਤੁਸੀਂ ਸਾਰਾ ਆਪਣਾ ਜਾਣੀ ਕਿ ਪੜ੍ਹ ਲੈਣਾ। ਤੇ ਇਧਰ ਪਿਛਲੀ ਸਾਈਡ ਲੰਗਰ ਹਾਲ ਬਣਿਆ ਹੋਇਆ ਹੈ। ਬਹੁਤ ਖੁੱਲ੍ਹਾ ਡੁੱਲਾ ਸਥਾਨ ਹੈ ਜੀ ਇੱਥੇ। ਜਿਵੇਂ ਮਤਲਬ ਰਾਤ ਨੂੰ ਆਉਣਾ, ਤੁਸੀਂ ਰਾਤ ਨੂੰ ਆ ਕੇ ਇੱਥੇ ਰੁਕ ਵੀ ਸਕਦੇ ਹੋ। ਤੇ ਆਖ ਵੀ ਰਹੇ ਸੀ ਸਾਨੂੰ ਮੈਨੇਜਰ ਸਾਹਿਬ ਵੀ ਤੁਸੀਂ ਅਗਰ ਰਾਤ ਇੱਥੇ ਰਹਿ ਕੇ ਜਾਣਾ ਤਾਂ ਤੁਸੀਂ ਰਾਤ ਨੂੰ ਇੱਥੇ ਰੁਕ ਵੀ ਸਕਦੇ ਹੋ, ਪਰ ਸਾਡੇ ਕੋਲ ਸਮਾਂ ਘੱਟ ਹੋਣ ਦੇ ਕਰਕੇ ਮੈਂ ਕਿਹਾ ਜੀ ਨਹੀਂ ਕੋਈ ਗੱਲ ਨਹੀਂ, ਬਸ ਦਰਸ਼ਨ ਕਰਨੇ ਸੀ ਤੇ ਦਰਸ਼ਨ ਹੋ ਚੁੱਕੇ ਨੇ। ਬੜੀ ਮਿਹਰਬਾਨੀ ਉਹਨਾਂ ਦੀ ਜਿਹੜਾ ਉਹਨਾਂ ਨੇ ਸਾਡਾ ਇੰਨਾ ਇੱਥੇ ਆਇਆਂ ਦਾ ਇੱਜ਼ਤ ਮਾਣ ਕੀਤਾ। ਇਹ ਸੰਗਤ ਜੀ ਪਹਿਲੇ ਬਾਬਾ ਜੀ ਨੇ ਜਿਹੜੇ ਮਤਲਬ ਇਹਨਾਂ ਮੈਨੇਜਰ ਸਾਹਿਬ ਤੋਂ ਪਹਿਲਾਂ ਜੋ ਇਹਨਾਂ ਦੇ ਇੱਥੇ ਸੇਵਾ ਕਰਦੇ ਹੁੰਦੇ ਸੀ, ਤੇ ਇਹ ਇੱਕੋ ਹੀ ਪਰਿਵਾਰ ਹੈ। ਤੇ ਇਸੇ ਪਰਿਵਾਰ ਦੇ ਜੋ ਪਿੱਛੇ ਜੋ ਬਜ਼ੁਰਗ ਸੀ, ਜਿਨ੍ਹਾਂ ਦੇ ਬਾਰੇ ਪਹਿਲਾਂ ਮੈਨੇਜਰ ਜੀ ਨੇ ਦੱਸਿਆ ਵੀ ਇਹ ਉਹਨਾਂ ਦਾ ਹੀ ਪਰਿਵਾਰ ਆ ਤਕਰੀਬਨ। ਜਿਹੜਾ ਇਹ ਪਿੰਡ ਆ ਇਹ ਸਾਰਾ ਉਹੀ ਪਰਿਵਾਰ ਦੀ ਅੱਗੇ ਦੀ ਅੱਗੇ ਜੋ ਪਰਿਵਾਰ ਨੇ ਉਹਨਾਂ ਦੇ ਹੀ ਨੇ ਸਾਰੇ। ਇਹ ਕਮਰੇ ਬਣੇ ਹੋਏ ਨੇ ਜੀ ਇੱਥੇ 3-4, ਜੇ ਅਗਰ ਕੋਈ ਰਾਤ ਨੂੰ ਆ ਕੇ ਇੱਥੇ ਯਾਤਰੀ ਰੁਕਣਾ ਚਾਹੇ ਤੇ ਲੰਗਰ ਹਾਲ, ਲੰਗਰ ਦਾ ਪ੍ਰਬੰਧ ਹੈ ਪੂਰਾ ਵਧੀਆ, ਸਾਫ ਸਫਾਈ, ਖੁੱਲ੍ਹਾ ਡੁੱਲਾ ਸਥਾਨ ਹੈ। ਬਹੁਤ ਸੋਹਣਾ ਦ੍ਰਿਸ਼ ਲੱਗਦਾ ਜੀ, ਬਹੁਤ ਸੋਹਣੀ Location ਦੇ ਵਿੱਚ ਮਹਾਰਾਜ ਇੱਥੇ ਆਏ ਬਿਰਾਜੇ। ਬਹੁਤ ਸੋਹਣਾ ਸਥਾਨ ਆ ਜੀ। ਹਵਾ ਚੱਲ ਰਹੀ ਆ, ਹਾਲਾਂਕਿ ਮੌਸਮ ਥੋੜ੍ਹਾ ਜਿਹਾ ਪਹਿਲਾਂ ਮੀਂਹ ਵਾਲਾ ਸੀ, ਮੀਂਹ ਪਹਿਲਾਂ ਰਾਤ ਤਾਂ ਪਿਆ ਸੀ, ਹੁਣ ਜਦੋਂ ਅਸੀਂ ਇੱਥੇ ਆਏ ਹਾਂ ਉਦੋਂ ਹਲਕੀ ਹਲਕੀ ਜੀ ਇੱਦਾਂ ਬਾਰਿਸ਼ ਜਿਹੀ ਹੋ ਰਹੀ ਸੀ, ਹਲਕੀਆਂ ਹਲਕੀਆਂ ਜਿੱਦਾਂ ਕਣੀਆਂ ਜਿਹੀਆਂ ਡਿੱਗਦੀਆਂ ਹੁੰਦੀਆਂ ਨੇ ਉੱਦਾਂ। ਬਹੁਤ ਵਧੀਆ ਠੰਡਾ ਮੌਸਮ ਹੋਇਆ ਪਿਆ। ਬਹੁਤ ਦਿਲ ਲੱਗਿਆ ਜੀ ਇੱਥੇ ਆ ਕੇ, ਬਹੁਤ ਮਾਲਕ ਦੀ ਮਿਹਰ ਆ ਵੀ ਜਿਹੜਾ ਇੱਥੇ ਆਉਣਾ ਨਸੀਬ ਹੋਇਆ। ਤੁਸੀਂ ਵੀ ਸੰਗਤ ਜੀ ਆਪਣੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ ਤੇ ਆਪਣੇ ਯਾਰਾਂ ਦੋਸਤਾਂ ਨੂੰ ਇੱਥੇ ਲੈ ਕੇ ਆਓ ਤੇ ਦੇਖੋ ਕਿੰਨੇ ਸੋਹਣੇ ਸਥਾਨ ਬਣੇ ਹੋਏ ਨੇ ਜਿਹੜੇ ਸਾਡੀ ਅਜੇ ਤੱਕ ਨਿਗਾਹ ਦੇ ਵਿੱਚ ਹੀ ਨਹੀਂ ਹੈਗੇ, ਜਿਨ੍ਹਾਂ ਬਾਰੇ ਅਸੀਂ ਜਾਣਦੇ ਹੀ ਨਹੀਂ ਹੈਗੇ ਤਕਰੀਬਨ।
ਤੁਸੀਂ ਆਓ ਸਾਰੇ ਜਾਣੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਤੇ ਸੰਗਤ ਜੀ, ਵੀਡੀਓ ਦੇ ਵਿੱਚ ਅਗਰ ਕੋਈ ਮੇਰੇ ਤੋਂ ਕੋਈ ਗਲਤ ਲਫ਼ਜ਼ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਸਾਡੀ ਵੀਡੀਓ ਅਗਰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਸ਼ੇਅਰ ਤਾਂ ਤੁਸੀਂ ਲਾਜ਼ਮੀ ਕਰਨਾ ਤਾਂ ਜੋ ਹੋਰਾਂ ਲੋਕਾਂ ਨੂੰ ਵੀ ਇਸ ਸਥਾਨ ਦੇ ਬਾਰੇ ਪਤਾ ਲੱਗੇ। ਤੇ ਸਾਡੇ ਚੈਨਲ ਨੂੰ Sikhism ਦੀ ਗੱਲ ਨੂੰ ਲਾਜ਼ਮੀ ਸਬਸਕ੍ਰਾਈਬ ਕਰਨਾ ਜੀ। ਧੰਨਵਾਦ ਜੀ। ਸਾਨੂੰ ਇੱਥੇ ਸੰਗਤ ਜੀ ਮਾਤਾ ਜੀ ਨੇ ਆਖਿਆ ਵੀ ਅਸੀਂ ਅਕਸਰ ਮਤਲਬ ਗੇਟ ਬੰਦ ਰੱਖਦੇ ਹਾਂ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ ਦਾ, ਕਿਉਂਕਿ ਇੱਥੇ ਨਾ ਬਾਂਦਰ ਕਾਫੀ ਨੇ। ਉਹ ਕਹਿੰਦੇ ਬਾਂਦਰ ਅੰਦਰ ਚਲੇ ਜਾਂਦੇ ਨੇ ਤੇ ਅੰਦਰ ਜਾ ਕੇ ਬਹੁਤ ਮਤਲਬ ਨੱਠਦੇ ਕਰਦੇ ਨੇ, ਤੇ ਉਹਦੇ ਕਰਕੇ ਕਹਿੰਦੇ ਵੀ ਅਸੀਂ ਗੇਟ ਬੰਦ ਰੱਖੀਦਾ ਵੀ ਜਦੋਂ ਕੋਈ ਸੰਗਤ ਆਉਂਦੀ ਆ ਤਾਂ ਅਸੀਂ ਫਿਰ ਮਤਲਬ ਦਰਬਾਰ ਸਾਹਿਬ ਦਾ ਗੇਟ ਖੋਲ੍ਹ ਦਿੰਦੇ ਹਾਂ। ਵਾਹਿਗੁਰੂ ਜੀ, ਵਾਹਿਗੁਰੂ। ਬਹੁਤ ਸੋਹਣਾ ਸਥਾਨ ਹੈ ਸੰਗਤ ਜੀ। ਵਾਹਿਗੁਰੂ। ਸੰਗਤ ਜੀ, ਗੱਡੀਆਂ ਉੱਪਰ ਸੜਕ ਬਹੁਤ ਜ਼ਿਆਦਾ ਤੰਗ ਹੋਣ ਕਰਕੇ ਗੱਡੀਆਂ ਉੱਥੇ ਨਹੀਂ ਰੁਕ ਸਕਦੀਆਂ, ਤੇ ਇੱਥੇ ਬਹੁਤ ਵਧੀਆ ਪਾਰਕਿੰਗ ਬਣੀ ਹੋਈ ਆ ਵੀ ਤੁਸੀਂ ਆਪਣੀਆਂ ਗੱਡੀਆਂ ਖੜਾਉਣ ਦੇ ਲਈ। ਤੇ ਬਹੁਤ ਵਧੀਆ ਮੌਸਮ ਹੈ। ਤੇ ਸਾਨੂੰ ਮਾਤਾ ਜੀ ਨੇ ਰੋਕਿਆ ਵੀ ਤੁਸੀਂ ਗੱਡੀ ਉੱਧਰ ਨਾ ਲੈ ਕੇ ਜਾਣਾ, ਕਿਉਂਕਿ ਮੀਂਹ ਪੈਣ ਦੇ ਨਾਲ ਨਾ ਮਿੱਟੀ ਬਹੁਤ ਜ਼ਿਆਦਾ ਨਰਮ ਹੋਈ ਆ ਵੀ ਤੁਹਾਡੀ ਕਿਤੇ ਗੱਡੀ ਵਿੱਚ ਨਾ ਧੱਸ ਜਾਵੇ। ਤੇ ਇਹ ਸਰੋਵਰ ਸਾਹਿਬ ਬਣਿਆ ਹੋਇਆ ਜੀ। ਹਾਲਾਂਕਿ ਪਾਣੀ ਤਾਂ ਨਹੀਂ ਹੈ ਵਿੱਚ, ਪਾਣੀ ਮਾਤਾ ਜੀ ਆਖਦੇ ਸੀ ਵੀ ਪਾਣੀ ਇਹਦਾ ਨਿਕਾਲ ਲਿਆ ਹੈ, ਵੀ ਇਹਨੂੰ ਸਾਫ਼ ਸਫਾਈ ਕਰਕੇ ਫਿਰ ਦੁਬਾਰੇ ਇਹਦੇ ਵਿੱਚ ਮਤਲਬ ਜਲ ਪਾਣੀ ਭਰਿਆ ਜਾਵੇਗਾ। ਵਾਹਿਗੁਰੂ। ਪਾਣੀ ਦੇ ਨਾ ਝਰਨੇ ਦੀ ਆਵਾਜ਼ ਬਹੁਤ ਆ ਰਹੀ ਹੈ ਸੰਗਤ ਜੀ ਵਿੱਚ।